ਐਸਾ ਫੌਜ ਦੇ ਵਿੱਚ ਅਸੀਂ ਕਾਹਦੇ ਲਈ ਤਿਆਰੀ ਕਰਦੇ ਹਾਂ?
ਜੀ
ਅਸੀਂ ਜਿਹੜੇ ਸਾਡੇ ਦੂਸ- ਦੂਸਰੇ ਦੇਸ਼ ਹੈ, ਜਿਹਨਾਂ ਸਾਡੇ ਐਨਮੀਜ਼ ਕੰਟਰੀ ਜਿਹੜੇ ਹੁੰਦੇ ਨੇ, ਮਤਲਬ ਮਜ਼ਾਕ ਹੋਣਾ ਇਹ ਬਣ ਗਿਆ ਸਾਡਾ ਆਪਣਾ ਕਿ ਉਹ ਜਿਹੜੇ ਕੰਟਰੀ ਕੀ ਉਹਨਾਂ ਦੀ ਸੇਫਟੀ, ਜਿਹੜਾ ਇੱਕ ਆਰਮੀ ਦਾ ਕਰਨਲ, ਸਰਵਿੰਗ ਕਰਨਲ ਨੂੰ ਜੇ ਉਹਨਾਂ ਦੀ ਪੁਲਿਸ ਕੁੱਟ ਜਾਵੇ ਤੇ ਮਤਲਬ ਸਾਡੀ ਕੀ ਇੱਜ਼ਤ ਹੈ ਉਹਨਾਂ ਦੇ ਸਾਹਮਣੇ?
ਜੀ ਦੁਸ਼ਮਣ ਦੁਸ਼ਮਣ ਹਾਂਜੀ,
ਦੱਸੋ ਕੀ ਅਸੀਂ ਉਹਨਾਂ ਨੂੰ ਫਾਈਟ ਕਰਕੇ ਇਮੇਜ ਦੇ ਰਹੇ ਹਾਂ? ਔਰ ਅੱਜਕੱਲ ਮੀਡੀਆ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਨੂੰ ਲੱਗਦਾ ਕਿ ਉੱਥੇ ਜਿਹੜੇ ਸਾਡੇ ਆਪੋਜੀਸ਼ਨ ਵਾਲੇ ਜਿਹੜੇ ਕੰਟਰੀਜ਼ ਹੈਗੇ, ਐਨੀਮੀ ਕੰਟਰੀ, ਉਹਨਾਂ ਨੂੰ ਪਤਾ ਨਹੀਂ ਹੋਏਗਾ?
ਜਾਂ ਦੂਸਰੇ ਦੁਸ਼ਮਣ ਕੰਟਰੀ। ਜੀ।
ਹੱਸ ਰਹੇ ਹੋਣੇ ਸਾਡੇ ਉੱਤੇ, ਮਜ਼ਾਕ ਕਰ ਰਹੇ ਹੋਣੇ ਕਿ ਚੱਲ ਕੀ ਰਿਹਾ ਇਸ ਕੰਟਰੀ ਦੇ ਵਿੱਚ।
ਪਟਿਆਲਾ ਦੇ ਵਿੱਚ Colonel Pushpinder Singh Bath ਦੇ ਨਾਲ ਕਥਿਤ ਮਾਰਪੀਟ ਹੁੰਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਅੱਠ ਦਸ ਦਿਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਾਂ ਕਹਿ ਸਕਦੇ ਹਾਂ ਪੰਜਾਬ ਪੁਲਿਸ ਵੱਲੋਂ ਅਜਿਹੀ ਕਾਰਵਾਈ ਨਹੀਂ ਕੀਤੀ ਜਿਸ ਤੇ ਪਰਿਵਾਰ ਨੂੰ ਭਰੋਸਾ ਹੈ। ਇਸ ਨੂੰ ਲੈ ਕੇ ਜਿਹੜੇ ਐਕਸ ਸਰਵਿਸਮੈਨ ਹੈ ਜਾਂ ਫੌਜੀ ਹੈ, ਉਹਨਾਂ ਦੇ ਮਨਾਂ ਦੇ ਵਿੱਚ ਰੋਸ ਹੈ। ਕੱਲ ਅਸੀਂ ਬ੍ਰਿਗੇਡੀਅਰ ਸਾਹਿਬ ਨਾਲ ਗੱਲ ਕਰਵਾਈ ਸੀ, ਉਹਨਾਂ ਦੇ ਪਰਿਵਾਰ ਨੇ ਕਿਹਾ ਸੀ ਕਿ ਇਹ ਗਲਤ ਹੈ। ਅੱਜ ਮੇਰੇ ਨਾਲ ਕੈਪਟਨ ਸਾਹਿਬ ਮੌਜੂਦ ਹੈ। ਸਭ ਤੋਂ ਪਹਿਲਾਂ ਨਾਲ ਗੱਲ ਕਰਦੇ ਹਾਂ। ਕੈਪਟਨ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ ਦੇ ਦਿਓ, ਤੁਸੀਂ ਕਿੱਥੇ ਆਰਮੀ ਸੀ, ਇਹਦੇ ਵਿੱਚ ਕਿੰਨੇ ਸਾਲ?
ਮੈਂ ਇੰਡੀਅਨ Navy ਵਿੱਚ ਕੈਪਟਨ ਸੀਗਾ ਜੀ, ਤੀਹ ਸਾਲ ਤੋਂ ਜ਼ਿਆਦਾ ਸਰਵਿਸ ਕੀਤੀ ਹੈ।
ਜੀ
ਨੇਵਲ ਹੈੱਡਕੁਆਟਰ ਦਿੱਲੀ ਚੋਂ ਰਿਟਾਇਰ ਹੋਇਆ।
ਜੀ।
ਹੁਣ ਮੈਂ ਜਲੰਧਰ ਹੀ ਸੈਟਲ ਹੋ ਗਿਆ। ਮਤਲਬ ਤੀਹ ਸਾਲ ਤੋਂ ਜ਼ਿਆਦਾ ਸਰਵਿਸ ਕਰਕੇ ਸ਼ਿਪਸ ਦੇ ਵਿੱਚ, Navy ਦੇ ਵਿੱਚ, ਬੇਸਿਸ ਦੇ ਵਿੱਚ, ਵੇਰੀਅਸ ਐਸਟੈਬਲਿਸ਼ਮੈਂਟ, ਕਾਫੀ ਜਗ੍ਹਾ ਤੇ ਨੌਕਰੀ ਕੀਤੀ ਹੈ, ਮੈਂ ਸਰਵਿਸ ਕੀਤੀ।
ਤੀਹ ਸਾਲ ਦੀ ਨੌਕਰੀ ਵਿੱਚ ਇੱਕ ਫੌਜੀ ਹੁੰਦਾ ਹੈ ਜਾਂ ਆਫੀਸਰ ਹੁੰਦਾ ਹੈ, ਦੇਸ਼ ਲਈ ਜਾਨ ਦਿੰਦਾ ਹੈ, ਪਰ ਜਦੋਂ ਉਹ ਵਾਪਸ ਆਉਂਦਾ ਹੈ ਤੇ ਕਰਨਲ ਸਾਹਿਬ ਜਿਹੜੇ ਨੇ ਔਨ ਡਿਊਟੀ ਸੀਗੇ, ਆਪਣੇ ਪਰਿਵਾਰ ਨੂੰ ਮਿਲਣ ਆਉਂਦੇ, ਉਹਨਾਂ ਨਾਲ ਇਹ ਹੁੰਦਾ ਮੰਦਭਾਗਾ ਹੈ, ਕਥਿਤ ਮਾਰਕੁੱਟ ਕੀਤੀ ਜਾਂਦੀ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਹ ਤਾਂ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ। ਦੁੱਖ ਇਸ ਲਈ ਕਿ ਇੱਕ ਇੱਕ ਮਾਨਸਿਕਤਾ ਜਿਹੜੀ ਮਾਨਸਿਕਤਾ ਮਾੜੀ ਹੈ, ਮਤਲਬ ਇਹ ਕਿ ਯੂਨੀਫਾਰਮ ਬੰਦਾ ਜਿਹੜਾ ਹੁੰਦਾ ਨਾ, ਅਸੀਂ ਵੀ ਯੂਨੀਫਾਰਮ ਸੀਗੇ ਤੇ ਯੂਨੀਫਾਰਮ ਬੰਦੇ ਦੀ ਇੱਕ ਰਿਸਪੌਂਸਿਬਿਲਟੀਜ਼ ਨਾਰਮਲ ਆਮ ਇਨਸਾਨ ਨਾਲੋਂ ਜ਼ਿਆਦਾ ਹੁੰਦੀਆਂ।
ਜੀ ਜੀ।
ਜੇ ਯੂਨੀ ਨਾਰਮਲ ਬੰਦਾ ਕੋਈ ਗਲਤੀ ਕਰ ਜਾਏ ਤੇ ਬਰਦਾਸ਼ਤ ਹੋ ਜਾਂਦੀ ਹੈ, ਜੇ ਯੂਨੀਫਾਰਮ ਵਾਲਾ ਜਿਹਦੀ ਰਿਸਪੌਂਸਿਬਿਲਟੀ ਜ਼ਿਆਦਾ ਹੈ ਉਹ ਇਦਾਂ ਦੀ ਗਲਤੀ ਕਰਕੇ ਜਿਹਨੂੰ ਪਤਾ, ਔਰ ਇੱਕ ਯੂਨੀਫਾਰਮ ਵਾਲਾ ਦੂਜੇ ਯੂਨੀਫਾਰਮ ਨਾਲ ਇਦਾਂ ਦਾ ਬਿਹੇਵੀਅਰ ਕਰ ਰਿਹਾ, ਮਤਲਬ ਇਹ ਤਾਂ ਬਹੁਤ ਜ਼ਿਆਦਾ ਦੁੱਖ ਹੈ। ਇਹ ਇੱਕ ਮਾਨਸਿਕਤਾ ਵੀ ਤੇ ਦੁੱਖ ਹੈ ਕਿ ਬੰਦਾ ਫੌਜ ਦੀ ਜਿਹੜੀ ਰਿਸਪੌਂਸਿਬਿਲਟੀ, ਜਿਹੜੀ ਮਿਹਨਤ ਔਰ ਜਿਹੜੀ ਮਤਲਬ ਉਹਨਾਂ ਦੀ ਸੰਭਾਲਿਆ ਹੋਇਆ ਬਾਰਡਰਾਂ ਦੇ ਉੱਪਰ ਕੰਮ ਕਰਦੇ ਆ, ਇਸ ਸੋਚ ਦੇ ਉੱਤੇ ਕਰਦੇ ਕਿ ਜਿੱਥੇ ਅਸੀਂ ਸਾਡਾ ਘਰ, ਸਾਡਾ ਪਰਿਵਾਰ ਸੇਫ ਹੈ, ਉੱਥੋਂ ਤੁਸੀਂ ਇੰਨੇ ਮੁਸ਼ੱਕਤਾਂ ਦੇ ਵਿੱਚੋਂ ਆ ਕੇ ਜਦੋਂ ਆਪਣੇ ਘਰ ਦੇ ਵਿੱਚ ਆ ਕੇ ਤੁਹਾਨੂੰ ਕੋਈ ਇੱਦਾਂ ਬਿਹੇਵ ਕਰੇ, ਇੰਨਾ ਦੁੱਖ ਹੁੰਦਾ ਕਿ ਅਸੀਂ ਫਰੰਟੀਅਰ ਦੇ ਵਿੱਚ ਸ- ਰਹਿ ਕੇ ਸਰਵਿਸ ਕਰਕੇ ਜਦੋਂ ਸੋਚਦੇ ਹੁੰਦੇ ਸੀ ਯਾਰ ਸਾਡੀ ਕੌਮ, ਸਾਡਾ ਦੇਸ਼, ਸਾਡੇ ਮਾਵਾਂ, ਸਾਡੇ ਬੱਚੇ ਸਾਡੇ ਕਰਕੇ ਸੇਫ ਨੇ, ਅਸੀਂ ਉੱਥੇ ਤੇ ਜਦੋਂ ਤੁਸੀਂ ਉਸ ਜਗ੍ਹਾ ਤੇ ਆ ਕੇ ਜਿਹਦੇ ਲਈ ਤੁਸੀਂ ਸੇਫਟੀ ਦੇ ਲਈ ਕਰ ਰਹੇ ਹੋ, ਉੱਥੇ ਆ ਕੇ ਤੁਹਾਨੂੰ ਇਦਾਂ ਲੱਗੇ ਬਿਹੇਵੀਅਰ ਔਰ ਅਮ, ਇਸ ਤਰ੍ਹਾਂ ਦਾ ਐਟੀਟਿਊਡ ਲੋਕਾਂ ਦਾ, ਫਿਰ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ।
ਜੀ
ਔਰ ਐਸੀ ਜਗ੍ਹਾ ਤੇ ਜਿੱਥੇ ਲੋਕ, ਮੈਂ ਇਹ ਹੋਰ ਵ- ਇਸ ਤੋਂ ਵੱਡਾ ਦੁੱਖ ਮੈਨੂੰ ਇਹ ਕਿ ਪੰਜਾਬ ਦੀ ਧਰਤੀ ਤੇ ਹੋਇਆ, ਜਿੱਥੇ ਅਸੀਂ ਯੋਧਿਆਂ ਦੀ, ਫੌਜੀਆਂ ਦੀ, ਇਹ ਮਤਲਬ ਇਹਨਾਂ ਨੇ ਇੱਥੇ ਦੇ ਲੋਕਾਂ ਨੂੰ ਇਹ ਸੈਂਸਿਟਿਵ ਨਹੀਂ, ਫਿਰ ਕਿੱਥੇ ਹੋਏਗੀ?
ਜੀ ਉਹ ਜਿਹੜੇ ਪੁਲਿਸ ਅਧਿਕਾਰੀ ਉਹ ਕਹਿੰਦੇ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਿਆ ਸੀ ਕਿ ਕਰਨਲ ਹੈ ਤੇ ਤਾਂ ਇਹ ਏਦਾਂ ਦਾ ਹੋ ਗਿਆ।
ਹੂੰ ਹੂੰ
ਇਸ ਬਾਰੇ ਕੀ ਕਹਿਣਾ ਚਾਹੋ?
ਨਹੀਂ ਨਹੀਂ, ਜੇ ਮੈਂ ਤਾਂ ਕਹਿੰਦਾ ਉਹ ਯੂਨੀਫਾਰਮ ਪਾ ਕੇ ਪੁਲਿਸ ਤੇ ਇੱਕ ਰਿਸਪੌਂਸਿਬਿਲਟੀ ਪੋਸਟ ਹੈ, ਕਰਨਲ ਤਾਂ ਬਹੁਤ ਵੱਡੀ ਚੀਜ਼ ਹੈ, ਤੇ ਕਰਨਲ ਤਾਂ ਉਹਨਾਂ ਤੋਂ ਐਸਐਸਪੀ ਜਾਂ ਡੀਆਈਜੀ ਦੇ ਇਕੁਇਵਲੈਂਟ ਹੈ। ਜੇ ਆਮ ਇਨਸਾਨ ਹੁੰਦਾ ਤੇ ਉਹਨਾਂ ਨੂੰ ਕਰ ਦਿੰਦੇ ਉਹ।
ਜੀ
ਮਤਲਬ ਦੁੱਖ ਤੇ ਇਸ ਗੱਲ ਦਾ ਹੈ, ਇਹਦਾ ਮਤਲਬ ਕਰਨਲ ਨਹੀਂ ਪਤਾ ਲੱਗਿਆ ਤੇ ਆਮ ਇਨਸਾਨ ਨੂੰ ਕੁਝ ਵੀ ਕਰ ਸਕਦੇ। ਮੈਂ ਤਾਂ ਉਹੀ ਕਹਿੰਦਾ ਜੀ, ਇੱਕ ਆਰਮੀ ਦਾ ਕਰਨਲ ਇੰਨਾ ਸੀਨੀਅਰ ਪੋਸਟ ਤੋਂ ਰਿਟਾਇਰ ਹੋਇਆ, ਜਿਹਦਾ ਕਰਨਲ ਦਾ ਪੋਸਟ ਯਾਨੀ ਇਕੁਇਵਲੈਂਸ ਮੈਨੂੰ ਸਮਝ ਜਿੱਥੋਂ ਤੱਕ ਹੈਗੀ, ਮੈਂ ਤਾਂ ਆਲਮੋਸਟ ਡੀਆਈਜੀ ਦੀ ਇਕੁਇਵਲੈਂਟ ਹੈ।
ਜੀ
ਜੇ ਉਹ ਬੰਦੇ ਨਾਲ ਇਦਾਂ ਹੋ ਸਕਦਾ ਤੇ ਆਮ ਬੰਦਾ ਜਿਹੜਾ ਤੁਰਿਆ ਫਿਰਿਆ ਸੜਕ ਤੇ, ਜਿਹਦਾ ਕੋਈ ਰਿਸਪੌਂਸਿਬਿਲਟੀ, ਮਤਲਬ ਉਹਦੇ ਨਾਲ ਕੀ ਹੋਏਗਾ? ਇਹ ਇੱਕ ਮਤਲਬ ਸੇਫਟੀ ਨਹੀਂ ਹੈ ਬੰਦੇ ਦੀ, ਇਹ ਮਤਲਬ ਦੁੱਖ ਹੈ ਇਸ ਗੱਲ ਦਾ।
ਹੁਣ ਤੁਹਾਡਾ ਹੁਣ ਤੁਹਾਡਾ ਰੋਸ ਕੀ ਹੈ ਕਿ ਇੰਨੇ ਦਿਨ ਬੀਤਣ ਤੋਂ ਬਾਅਦ ਉਹਨਾਂ ਨਾਲ ਜਿਹੜੀ ਪੰਜਾਬ ਪੁਲਿਸ ਦੀ ਕਾਰਵਾਈ, ਉਹਦੇ ਤੋਂ ਸੰਤੁਸ਼ਟ ਨਹੀਂ ਤੁਸੀਂ?
ਦੇਖੋ, ਸੰਤੁਸ਼ਟ ਸਾਡਾ ਤਾਂ ਫੌਜ ਦੇ ਵਿੱਚ ਜਿਹੜਾ ਜਸਟਿਸ ਹੈ ਨਾ, justice delayed is justice denied.
ਜੀ।
ਮੈਂ ਤਾਂ ਇਸ ਚੀਜ਼ ਤੇ ਅਸੀਂ ਬਿਲੀਵ ਕਰਦੇ ਹਾਂ। ਸਾਡਾ ਕੰਮ ਹੁੰਦਾ ਇਮੀਡੀਏਟ, ਜੋ ਕੰਮ ਇਨਜਸਟਿਸ ਹੋ ਰਿਹਾ ਸਾਹਮਣੇ, ਉਸ ਨੂੰ ਸੋਲਵ ਕਰੋ। ਇਹਦੇ ਵਿੱਚ ਇੰਨਾ ਡਿਲੇ ਦੇਖ ਕੇ, ਟਾਵਾਂ ਡੋਲ ਕਰਕੇ, ਜਿਵੇਂ ਐਵੀਡੈਂਸ, ਪ੍ਰੂਫਸ, ਵੀਡੀਓਜ਼ ਸਾਹਮਣੇ ਨੇ, ਔਰ ਇੱਕ ਲੇਡੀ ਜਿਹੜੀ ਇੰਨੀ ਦੁਖੀ ਵਿਚਾਰੀ ਵੀਡੀਓਜ਼ ਬਣਾ ਰਹੀ, ਜਿਹਦੇ ਹਸਬੰਡ ਨੂੰ ਔਰ ਬੇਟੇ ਨੂੰ ਵੀ ਕੁੱਟਿਆ ਜਾਵੇ ਉਹਦੇ ਸਾਹਮਣੇ, ਮਤਲਬ ਉਹਦੇ ਮਤਲਬ ਮੈਨੂੰ ਇੱਕ ਦੁੱਖ ਇਸ ਗੱਲ ਦਾ ਕਿ ਉਹ ਲੇਡੀ ਮੈਂ ਰੋਂਦੇ ਦੇਖਿਆ ਵੀਡੀਓਜ਼ ਦੇ ਵਿੱਚ, ਪਰ ਫਿਰ ਵੀ ਐਕਸ਼ਨ ਦੇ ਵਿੱਚ ਇੰਨੀ ਡਿਲੇ ਲੱਗ ਰਹੀ ਹੈ।
ਜੀ ਜੀ
ਮਤਲਬ ਇਹ ਇਸ ਚੀਜ਼ ਦਾ ਦੁੱਖ ਹੈ ਕਿ ਇੰਨਾ ਇਮੀਡੀਏਟ ਐਕਸ਼ਨ ਕਮ ਸੇ ਕਮ ਕਨਵੇ ਕੀਤਾ ਜਾਵੇ ਕਿ ਇਹ ਹੋ ਜਾਏਗਾ। ਮਤਲਬ ਕੁਝ ਐਸੀ ਮੈਸੇਜੇਸ ਕਲੀਅਰ ਆ ਨਹੀਂ ਰਹੇ ਕਿ ਮਤਲਬ ਸਟਰੋਂਗ ਐਕਸ਼ਨ ਹੋਏਗਾ, ਮਤਲਬ ਪਰ ਮਾਫੀ ਮੰਗਵਾਈ ਜਾ ਰਹੀ ਹੈ ਉਹਨਾਂ ਤੋਂ ਸਾਹਮਣੇ ਖੜੇ ਕਰਕੇ ਕੈਮਰੇ ਤੋਂ। ਇਹ ਮਤਲਬ ਕੀ ਹੈ? ਦਾ ਇਨਸੀਡੈਂਟ ਕਰਕੇ ਉਹਨਾਂ ਨੂੰ ਐਕਸ਼ਨ ਹੋਣਾ ਚਾਹੀਦਾ ਇਮੀਡੀਏਟਲੀ। ਮਾਫੀ ਮੰਗ ਕੇ ਕੀ ਹੋ ਜਾਏਗਾ?
ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕਿੱਥੇ ਇਹ ਜਿਹੜੀ ਜਾਂਚ ਹੋਣੀ ਚਾਹੀਦੀ, ਕਿਸ ਤਰ੍ਹਾਂ ਹੋਣੀ ਚਾਹੀਦੀ?
ਮੈਂ ਜਾਂਚ ਇਦਾਂ ਦੀ ਹੋਣੀ ਚਾਹੀਦੀ ਜਿਹੜੀ ਕਿ ਇੰਡੀਪੈਂਡੈਂਟ ਹੋਵੇ, ਕੋਈ ਸੈਂਟਰਲ ਏਜੰਸੀ ਹੋਵੇ ਜਿਹਦੇ ਵਿੱਚ ਸਾਰੇ ਲੈਵਲ ਦੇ ਬੰਦੇ ਹੋਣ।
ਉਹਨਾਂ ਨੇ ਆਈ
ਮਤਲਬ ਇੱਕ ਚਲੋ ਇੱਕ ਇੱਦਾਂ ਦਾ ਰਿਪਰੈਜ਼ੈਂਟੇਟਿਵ ਡਿਫੈਂਸ ਦਾ ਵੀ ਹੋ ਜਾਏ, ਪੁਲਿਸ ਦਾ ਵੀ ਹੋ ਜਾਏ, ਆਈਏਐਸ ਦਾ ਵੀ ਹੋ ਜਾਏ, ਇੱਕ ਜੁਡੀਸ਼ੀਅਲ ਬੰਦਾ ਹੋਵੇ, ਇੱਕ ਇੰਡੀਪੈਂਡੈਂਟ ਬਾਡੀ ਪਟਿਆਲੇ ਤੋਂ ਜਾਂ ਪੰਜਾਬ ਤੋਂ ਬਾਹਰ, ਇਸ ਜਗ੍ਹਾ ਤੋਂ ਬਾਹਰ, ਜਿਹੜੀ ਇੰਡੀਪੈਂਡੈਂਟਲੀ, ਇਹ ਨਹੀਂ ਮੈਂ ਕਹਿ ਰਿਹਾ ਕਿ ਆਰਮੀ ਦਾ ਹੀ ਪਲੜਾ ਭਾਰੀ ਹੋਵੇ ਜਾਂ ਫਿਰ ਪੁਲਿਸ ਦਾ ਵੀ ਹੋਵੇ, ਮਤਲਬ ਇੰਡੀਪੈਂਡੈਂਟ ਬਾਡੀ ਜਿਹਦੇ ਵਿੱਚ ਹਰ ਤਰ੍ਹਾਂ ਦੇ ਹੋਵੇ, ਜੁਡੀਸ਼ੀਅਲ ਹੋਵੇ, ਕੁਝ ਵੀ ਹੋਵੇ, ਇਮੀਡੀਏਟ ਔਰ ਟਾਈਮ ਬਾਉਂਡ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਰਿਪੋਰਟ ਆ ਜਾਣੀ ਚਾਹੀਦੀ, ਇਹ ਨਹੀਂ ਕਿ ਬਣਾਤੀ ਰਿਪੋਰਟ ਤੇ ਚੱਲਦਾ ਰਹੇ।
ਇੱਕ ਨਾ ਮੈਂ ਕਿਸੇ ਬਹੁਤ ਸੀਨੀਅਰ ਫੌਜੀ ਅਧਿਕਾਰੀ ਦੇ ਦੇਖ ਰਿਹਾ ਸੀ ਇੰਟਰਵਿਊ, ਉਹਦੇ ਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦਾ I card ਨੂੰ ਕੈਪਚਰ ਕਰ ਲਿੱਤਾ ਗਿਆ, ਉਹਨਾਂ ਦਾ ਫੋਨ ਕੈਪਚਰ ਕਰ ਲਿੱਤਾ ਗਿਆ। ਇੱਕ ਫੌਜੀ ਅਧਿਕਾਰੀ ਜਿਹੜੇ ਕਰਨਲ ਦਾ ਫੋਨ ਕੈਪਚਰ ਕਰਨਾ, ਉਹਦੇ ਵਿੱਚੋਂ ਕੀ ਕੀ ਕੱਢਿਆ ਗਿਆ ਜਾਂ ਉਹਨਾਂ ਦਾ I card the misuse, ਇਹ ਵੀ ਕਹਿੰਦੇ ਬਹੁਤ ਗੰਭੀਰ ਮਸਲਾ ਹੈ।
ਇਹ ਮੈਂ ਤਾਂ ਕਹਿੰਦਾ ਇਹ ਇੰਨੀ ਜ਼ਿਆਦਾ ਗੰਭੀਰ ਮਸਲਾ ਹੈਗਾ। ਸਾਡਾ ਜਿਹੜਾ I card ਹੈ ਨਾ, it's a super confidential item.
Yes.
ਜੇ ਮੇਰਾ I card ਦਾ ਇੰਨਾ ਮੈਂ ਗਲੇ 'ਚ ਟੰਗ ਕੇ ਰੱਖੀਦਾ ਸੀ ਇਹਨੂੰ। I card ਬੰਦੇ ਦਾ ਲਾਸ ਹੋਣਾ ਮਤਲਬ ਸਾਨੂੰ ਇੰਨਾ ਜ਼ਿਆਦਾ ਸੇਫਟੀ ਇਹਦੀ ਰੱਖਣੀ ਪੈਂਦੀ ਸੀ ਕਿ I card ਜੇ ਕਿਸੇ ਗਲਤ ਅਨਸਰ ਦੇ ਹੱਥ 'ਚ ਲੱਗ ਜਾਵੇ, it's a deadly item. ਕੋਈ I card ਇੰਨੀ ਰਿਸਪੌਂਸਿਬਿਲਟੀ ਵੀ I card ਲੈ ਕੇ ਤੁਸੀਂ ਕੈਸੀ ਕੈਸੀ ਪੋਜੀਸ਼ਨ ਤੁਸੀਂ ਐਂਟਰ ਕਰ ਜਾਂਦੇ ਹੋ। ਔਰ ਇੱਕ ਸਰਵਿੰਗ ਕਰਨਲ ਦਾ ਮੋਬਾਈਲ ਫੋਨ ਜਿਹਦੇ ਵਿੱਚ ਇਨਫੋਰਮੇਸ਼ਨ ਕੈਸੀ ਹੋਏਗੀ, ਇਹ ਕੌਨਫੀਡੈਂਸ਼ੀਅਲ ਹੋਏਗੀ, ਉਹਦੇ ਨਾਲ ਇਦਾਂ ਮਿਸਯੂਜ਼ ਕਰਨਾ ਇਹ ਬਹੁਤ ਡੇਂਜਰਸ, ਐਂਟੀ ਨੈਸ਼ਨਲ। ਮੈਂ ਤਾਂ ਕਹਾਂਗਾ ਇਹ ਕਿ ਮਤਲਬ ਇਹਨੂੰ ਬਿਲਕੁਲ ਹੀ ਮਤਲਬ ਉਹਨਾਂ ਨੂੰ ਅਵੇਅਰਨੈਸ ਹੀ ਨਹੀਂ ਇਸ ਚੀਜ਼ ਦੀ, ਮਤਲਬ ਇਸ ਚੀਜ਼ ਦਾ ਦੁੱਖ ਹੈ।
ਅੱਜ ਨਾ ਉਹਨਾਂ ਦੇ ਹੱਕ ਦੇ ਵਿੱਚ, Colonel Pushpinder Singh Bath ਦੇ ਹੱਕ 'ਚ ਪਟਿਆਲਾ 'ਚ ਸਾਰੇ ਫੌਜੀ ਪਹੁੰਚੇ ਨੇ। ਤੁਸੀਂ ਹੁਣ ਚਾਹੁੰਦੇ ਕਿ ਉਹ ਆਖਰ ਦੇ ਵਿੱਚ ਸਾਰੇ ਕੀ ਚਾਹੁੰਦੇ ਹੋ?
ਨਹੀਂ, ਸਾਬਕਾ ਫੌਜੀਆਂ ਦੇ ਹਿਸਾਬ ਨਾਲ ਦੇਖੋ, ਅਸੀਂ ਤਾਂ ਫੌਜ ਦੇ ਵਿੱਚ ਜੋ ਆਪਣਾ ਇੰਨੀ ਸਰਵਿਸ ਕਰਕੇ ਸਾਨੂੰ ਤਾਂ ਇਹੀ ਲੱਗਦਾ ਹੈ, ਇੱਕ ਤਾਂ ਅ, ਇਹ ਇਹ- ਇਹ ਐਸੀ ਸੋਚ, ਐਸੀ ਮਾਨਸਿਕਤਾ ਕਿ ਯੂਨੀਫਾਰਮ ਦੇ ਵਿੱਚ ਬੰਦੇ ਜਿਹੜੇ ਸਰਵਿੰਗ ਹੈਗੇ ਆ, ਉਹਨਾਂ ਦੀ ਇਹਦੇ ਉੱਤੇ ਬੜਾ ਦੁੱਖ ਹੁੰਦਾ। ਕ- ਅਸੀਂ ਤਾਂ ਖੈਰ ਹੁਣ ਦੇਖ ਕੇ ਦੁੱਖ ਹੀ ਕਹਿ ਸਕਦੇ ਹਾਂ, ਹੁਣ ਤਾਂ ਕੁਝ ਨਹੀਂ ਕਰ ਸਕਦੇ। ਹੁਣ ਐਟਲੀਸਟ ਇਸ ਚੀਜ਼ ਨੂੰ ਜਸਟਿਸ ਦੇਣ ਲਈ ਇਮੀਡੀਏਟ ਐਕਸ਼ਨ ਔਰ ਕੋਈ ਐਸਾ ਹੋਣਾ ਚਾਹੀਦਾ ਕਿ ਇਹ ਜਿਹੜੀ ਇਹ ਜਿਹੜੀ ਸੋਚ ਹੈ ਮਾਨਸਿਕਤਾ ਦੀ ਜਿਹੜੀ ਹੈਗੀ, ਮੈਨੂੰ ਤਾਂ ਇਸ ਗੱਲ ਦਾ ਦੁੱਖ ਹੈ ਕਿ ਕੱਲ੍ਹ ਨੂੰ ਸਾਡੇ ਜਿਹੜੇ ਐਸਾ ਫੌਜ ਦੇ ਵਿੱਚ ਅਸੀਂ ਕਾਹਦੇ ਲਈ ਤਿਆਰੀ ਕਰਦੇ ਹਾਂ, ਅਸੀਂ ਜਿਹੜੇ ਸਾਡੇ ਦੂਸ- ਦੂਸਰੇ ਦੇਸ਼ ਹੈ, ਜਿਹਨਾਂ ਸਾਡੇ ਐਨਮੀਜ਼ ਕੰਟਰੀ ਜਿਹੜੇ ਹੁੰਦੇ ਨੇ, ਮਤਲਬ ਮਜ਼ਾਕ ਹੋਣਾ ਇਹ ਬਣ ਗਿਆ ਸਾਡਾ ਆਪਣਾ ਕਿ ਉਹ ਜਿਹੜੇ ਕੰਟਰੀ ਕੀ ਉਹਨਾਂ ਦੀ ਸੇਫਟੀ, ਜਿਹੜਾ ਇੱਕ ਆਰਮੀ ਦਾ ਕਰਨਲ, ਸਰਵਿੰਗ ਕਰਨਲ ਨੂੰ ਜੇ ਉਹਨਾਂ ਦੀ ਪੁਲਿਸ ਕੁੱਟ ਜਾਵੇ ਤੇ ਮਤਲਬ ਸਾਡੀ ਕੀ ਇੱਜ਼ਤ ਹੈ ਉਹਨਾਂ ਦੇ ਸਾਹਮਣੇ?
ਜੀ ਦੁਸ਼ਮਣ ਦੁਸ਼ਮਣ ਹਾਂਜੀ।
ਦੱਸੋ ਕੀ ਅਸੀਂ ਉਹਨਾਂ ਨੂੰ ਫਾਈਟ ਕਰਕੇ ਇਮੇਜ ਦੇ ਰਹੇ ਹਾਂ? ਔਰ ਅੱਜ ਕੱਲ੍ਹ ਮੀਡੀਆ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਨੂੰ ਲੱਗਦਾ ਕਿ ਉੱਥੇ ਜਿਹੜੇ ਸਾਡੇ ਆਪੋਜੀਸ਼ਨ ਵਾਲੇ ਜਿਹੜੇ ਕੰਟਰੀਜ਼ ਹੈਗੇ, ਐਨੀਮੀ ਕੰਟਰੀ, ਉਹਨਾਂ ਨੂੰ ਪਤਾ ਨਹੀਂ ਹੋਏਗਾ?
ਜਾਂ ਦੂਸਰੀ ਦੁਸ਼ਮਣ ਕੰਟਰੀ। ਜੀ।
ਹੱਸ ਰਹੇ ਹੋਣੇ ਸਾਡੇ ਉੱਤੇ, ਮਜ਼ਾਕ ਕਰ ਰਹੇ ਹੋਣੇ ਕਿ ਚੱਲ ਕੀ ਰਿਹਾ ਇਸ ਕੰਟਰੀ ਦੇ ਵਿੱਚ, ਸਰਵਿੰਗ ਕਰਨਲ ਨੂੰ ਇਦਾਂ ਕੁੱਟ ਦਿੰਦੇ, ਮਤਲਬ ਕੀ ਇੱਜ਼ਤ ਹੈ ਇਸ ਕੰਟਰੀ ਦੀ? ਇਹ ਚੀਜ਼ਾਂ ਨੂੰ ਮਤਲਬ ਸੀਰੀਅਸ ਮੈਸੇਜ ਹੋਣਾ ਚਾਹੀਦਾ ਕਿ ਇਹ ਬਿਲਕੁਲ ਰਿਪੀਟ ਐਸੀਆਂ ਨਾ ਹੋਣ। ਇੱਕ ਜਿਹੜੀ ਮਤਲਬ ਇਦਾਂ ਦੀ ਚੀਜ਼ਾਂ ਸਾਡੇ ਲਈ ਇੱਕ ਐਂਟੀ ਨੈਸ਼ਨਲ ਐਕਟੀਵਿਟੀ ਕਹਿ ਲਓ ਕਿ ਫੌਜ ਦੇ ਇਮੇਜ ਦੇ ਲਈ ਔਰ ਪੂਰੀ ਸੁਸਾਇਟੀ ਲਈ, ਅਦਰਵਾਈਜ਼ ਫੌਜ ਲਈ ਤਾਂ ਜੋ ਹੈ ਉਹ ਤਾਂ ਹੈ ਹੀ, ਅ, ਮਤਲਬ ਅਦਰਵਾਈਜ਼ ਇੱਕ ਨਾਰਮਲ ਇਨਸਾਨ ਦੇ ਲਈ ਵੀ ਪੁਲਿਸ ਨੂੰ ਜਿਹੜੀ ਹੋਰ ਸੇਫਟੀ ਔਰ ਜਿਹੜੀ ਰਿਸਪੌਂਸਿਬਿਲਟੀ ਨਾਲ ਬਿਹੇਵ ਕਰਨਾ ਚਾਹੀਦਾ। ਅਸੀਂ ਤਾਂ ਇਹੀ ਚਾਹੁੰਦੇ ਹਾਂ।
ਤੇ ਤੁਸੀਂ ਸੁਣਿਆ ਕਿ ਕੈਪਟਨ ਸਾਹਿਬ ਨੇ ਕਿਹਾ ਕਿ Colonel Pushpinder Singh Bath ਦੇ ਨਾਲ ਜੋ ਹੋਇਆ ਜਾਂ ਉਹਨਾਂ ਦੇ ਪਰਿਵਾਰ ਨਾਲ ਹੋਇਆ, ਉਹ ਤਾਂ ਮੰਦਭਾਗਾ ਹੀ ਹੈ, ਉਸ ਦੇ ਨਾਲ ਹੀ ਜਿਹੜੇ ਦੁਸ਼ਮਣ ਦੇਸ਼ ਹੈ ਉਹਨਾਂ ਤੇ ਸਾਡੀ ਕੀ ਰੈਪੋ ਜਾਏਗੀ ਕਿ ਇੱਕ ਸਰਵਿੰਗ ਕਰਨਲ ਦੇ ਨਾਲ ਇੱਕ ਪੁਲਿਸ ਦਾ ਮੁਲਾਜ਼ਮ ਜਾਂ ਪੁਲਿਸ ਦੇ ਕੁਝ ਮੁਲਾਜ਼ਮ ਮਾਰਕੁੱਟ ਕਰਦੇ ਨੇ, ਤੇ ਇਸ ਦੇ ਲਈ ਇਸ ਦੇ ਜਿਹੜਾ ਜਾਂਚ ਉਹ ਗੰਭੀਰ ਤ- ਮ- ਤਰੀਕੇ ਨਾਲ ਹੋ- ਜੋ ਸੋ ਸੋ ਇਸ ਦੀ ਜਾਂਚ ਕੇਂਦਰੀ ਏਜੰਸੀ ਤੋਂ ਹੋਣੀ ਚਾਹੀਦੀ ਹੈ ਤਾਂ ਕਿ Colonel Pushpinder Singh Bath ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਜਲੰਧਰ।